ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਲੁਧਿਆਣਾ ਵੈਸਟ ਤੋਂ ਗੁਰਪ੍ਰੀਤ ਗੋਗੀ ਜੋ ਕਿ MLA ਨੇ, ਉਹਨਾਂ ਦੀ ਮੌਤ ਹੋਈ ਦੇਰ ਰਾਤ ਤੇ ਉਹਨਾਂ ਦੀ ਮੌਤ ਤੋਂ ਬਾਅਦ ਪੁਲਿਸ ਦਾ ਪਹਿਲਾ ਬਿਆਨ ਸਾਹਮਣੇ ਆਇਆ ਹੈ। ਪੁਲਿਸ ਦੇ ਮੁਤਾਬਕ ਗੁਰਪ੍ਰੀਤ ਗੋਗੀ ਦੀ ਮੌਤ ਉਹਨਾਂ ਦੀ ਆਪਣੀ ਹੀ ਪਿਸਟਲ ਨਾਲ ਗੋਲੀ ਲੱਗਣ ਦੇ ਕਰਕੇ ਹੋਈ ਹੈ। ਜਾਣਕਾਰੀ ਦੇ ਮੁਤਾਬਕ ਇੱਕ ਗੋਲੀ ਹੈ ਜਿਹੜੀ ਉਹ ਸਿਰਫ ਚੱਲੀ ਹੈ, ਜੋ ਕਿ ਉਹਨਾਂ ਦੇ ਘਰ ਵਿੱਚ ਕਿਚਨ 'ਚ ਕੰਮ ਕਰਦੇ ਨੌਕਰ ਦੇ ਵੱਲੋਂ ਦੱਸਿਆ ਗਿਆ ਕਿ ਸਿਰਫ ਇੱਕ ਫਾਇਰ ਦੀ ਆਵਾਜ਼ ਆਈ ਹੈ, ਜਿਸ ਤੋਂ ਬਾਅਦ ਜਦੋਂ ਕਮਰੇ 'ਚ ਜਾ ਕੇ ਦੇਖਿਆ ਗਿਆ ਤਾਂ ਗੁਰਪ੍ਰੀਤ ਗੋਗੀ ਨੇ ਜਿਹੜੇ ਉਹ ਖੂਨ ਨਾਲ ਲੱਥਪੱਥ ਸਨ। ਤੋ ਇਸ ਜਾਣਕਾਰੀ ਨੂੰ ਪੁਲਿਸ ਨੇ ਅੱਗੇ ਵਧਾਉਂਦਿਆਂ ਦੱਸਿਆ ਹੈ ਕਿ ਹੁਣ ਤੱਕ ਇਸ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਕਤਲ ਵਰਗੀ ਹੈ ਜਿਹੜੀ ਉਹ ਸਾਜ਼ਿਸ਼ ਸਾਹਮਣੇ ਨਹੀਂ ਆਈ, ਕਿਉਂਕਿ ਉਹਨਾਂ ਦੀ ਲਾਇਸੈਂਸੀ ਪਿਸਟਲ ਸੀ ਗੁਰਪ੍ਰੀਤ ਗੋਗੀ ਦੀ, ਜਿਸ ਦੇ ਵਿੱਚੋਂ ਇਹ ਗੋਲੀ ਚੱਲੀ ਹੈ ਜੋ ਕਿ 25 ਬੋਰ ਦੀ ਸੀ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਗੁਰਪ੍ਰੀਤ ਗੋਗੀ ਦੇਰ ਰਾਤ ਆਪਣੀ ਪਿਸਟਲ ਨੂੰ ਸਾਫ਼ ਕਰ ਰਹੇ ਸਨ ਤੇ ਉਹਨਾਂ ਦੇ ਗੋਲੀ ਸਿਰ ਦੇ ਵਿੱਚ ਲੱਗੀ, ਜੋ ਕਿ ਸਿਰ ਦੇ ਆਰ-ਪਾਰ ਹੋ ਗਈ। ਮੌਕੇ ਤੇ ਉਹਨਾਂ ਨੂੰ DMC ਹਸਪਤਾਲ ਪਹੁੰਚਾਇਆ ਗਿਆ, ਪਰ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ। ਤੁਹਾਨੂੰ ਦੱਸ ਦਈਏ ਕਿ ਗੁਰਪ੍ਰੀਤ ਗੋਗੀ ਨੇ ਜਿਹੜੇ ਉਹ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਚਰਚਾ ਦੇ ਵਿੱਚ ਸਨ। 2022 ਦੇ ਵਿੱਚ ਉਹ ਲੁਧਿਆਣਾ ਤੋਂ MLA ਬਣੇ ਸੀ, congress ਛੱਡ ਕੇ aamadmiparty ਦੇ ਵਿੱਚ ਉਹ ਸ਼ਾਮਲ ਹੋਏ ਸੀ ਉਸ ਸਮੇਂ, ਪਰ ਉਸ ਤੋਂ ਬਾਅਦ ਚਰਚਾ ਉਦੋਂ ਛਿੜੀ ਜਦੋਂ ਉਹ ਆਪਣੇ ਸਕੂਟਰ ਦੇ ਉੱਪਰ, ਯਾਨੀ ਕਿ ਮੋਟਰਸਾਈਕਲ ਦੇ ਟੂ ਵੀਲਰ ਦੇ ਉੱਪਰ ਆਪਣੇ ਨਾਮਜ਼ਦਗੀ ਕਾਗਜ਼ ਭਰਨ ਦੇ ਲਈ ਆਏ ਸਨ। ਉਸ ਤੋਂ ਬਾਅਦ ਗੁਰਪ੍ਰੀਤ ਗੋਗੀ ਜਿੱਤੇ ਤੇ ਹੁਣ ਪਿੱਛੇ ਜੇ ਪ੍ਰਸ਼ਾਸਨ ਦੇ ਉੱਪਰ ਵੱਡੇ ਦੋਸ਼ ਲਾਏ ਸਨ ਉਹਨਾਂ ਨੇ ਕਿ ਲੁਧਿਆਣੇ ਦਾ ਪ੍ਰਸ਼ਾਸਨਿਕ ਜਿਹੜਾ ਢਾਂਚਾ ਉਹ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਿਹਾ, ਇਸ ਲਈ ਉਹਨਾਂ ਨੇ ਆਪਣੇ ਵੱਲੋਂ ਹੀ ਲਗਾਏ ਆਪਣੇ ਹੀ ਨਾਮ ਦੇ ਕਈ ਨੀਂਹ ਪੱਥਰ ਨੇ ਜਿਹੜੇ ਉਹ ਪੱਟ ਦਿੱਤੇ ਸਨ ਤੇ ਹੁਣ ਬੁੱਢੇ ਨਾਲੇ ਨੂੰ ਲੈ ਕੇ ਵੀ ਉਹ ਲਗਾਤਾਰ ਸਰਗਰਮ ਸਨ। ਜਾਣਕਾਰੀ ਇਹ ਵੀ ਹੈ ਕਿ ਗੋਲੀ ਲੱਗਣ ਵਾਲੇ ਦਿਨ, ਯਾਨੀ ਕਿ ਕੱਲ ਸ਼ੁੱਕਰਵਾਰ ਨੂੰ ਉਹ ਕਈ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਕੇ ਵੀ ਆਏ ਸਨ, ਜਿਨ੍ਹਾਂ ਚੋਂ ਇੱਕ ਪ੍ਰੋਗਰਾਮ ਬੁੱਢੇ ਨਾਲੇ ਦੇ ਸੰਬੰਧ ਦੇ ਵਿੱਚ ਸੀ ਤੇ ਉਹ ਬਲਵੀਰ ਸਿੰਘ ਜੋ ਸੰਤ ਨੇ ਸੀਚੇਵਾਲ ਨੇ ਉਹਨਾਂ ਨੂੰ ਵੀ ਮਿਲ ਕੇ ਆਏ ਸਨ ਤੇ ਹੋਰ ਵੀ ਕਈ ਪ੍ਰੋਗਰਾਮਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਰਹੀ। ਪਰ ਕੱਲ ਦੇਰ ਰਾਤ ਜਦੋਂ ਉਹ ਘਰ ਪਹੁੰਚੇ ਤਾਂ ਉਸ ਤੋਂ ਬਾਅਦ ਆਪਣੀ ਪਿਸਟਲ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਗੋਲੀ ਚੱਲਦੀ ਹੈ ਤੇ ਉਹ ਦੁਨੀਆ ਨੂੰ ਅਲਵਿਦਾ ਕਹਿ ਜਾਂਦੇ ਨੇ। ਸੋ ਪੁਲਿਸ ਦੇ ਵੱਲੋਂ ਇਹ ਬਿਆਨ ਦੇ ਦਿੱਤਾ ਗਿਆ ਹੈ ਕਿ ਆਪਦੀ ਹੀ ਪਿਸਟਲ 'ਚੋਂ ਗੋਲੀ ਚੱਲੀ ਹੈ, ਕੋਈ ਵੀ ਇਹੋ ਜਿਹਾ ਜਿਹੜਾ ਖਦਸ਼ਾ ਨਹੀਂ ਜਤਾਇਆ ਗਿਆ ਪੁਲਿਸ ਵੱਲੋਂ ਵੀ ਕਿਸੇ ਵੱਲੋਂ ਇਹ ਵਾਰਦਾਤ ਕੀਤੀ ਗਈ ਹੋਵੇ। ਸੋ ਅੱਜ ਪੋਸਟਮਾਰਟਮ ਤੋਂ ਬਾਅਦ ਹੈ ਜਿਹੜੀ ਉਹ ਲਾਸ਼ ਮ੍ਰਿਤਕ ਦੇਹ ਸੌਂਪੀ ਜਾਏਗੀ ਪਰਿਵਾਰ ਨੂੰ ਤੇ ਤਕਰੀਬਨ ਅੱਜ ਸ਼ਾਮ 3 ਵਜੇ ਤੋਂ ਬਾਅਦ, ਦੁਪਹਿਰ ਦੇ 3 ਵਜੇ ਤੋਂ ਬਾਅਦ ਲੁਧਿਆਣਾ ਦੇ KVM school ਦੇ ਨਾਲ ਲੱਗਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਵੇਗਾ।
ਤਾਂ ਫਿਰ ਤੁਹਾਨੂੰ ਅਗਲੀ ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਦੇ
ਸਰ, ਕਿੰਨੇ ਵਜੇ ਦਾ ਵਾਕਿਆ ਜੀ ਇਹ?
ਤੇ ਸਰ ਡੈਥ ਕੋਸ਼ਿਸ਼ ਕਰਦਾ ਹੈ।
ਹਾਂ, ਬਹੁਤ
ਘਰ ਦਾ ਪਤਾ ਲੱਗਿਆ ਸਰ?
ਕੋਈ ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਓਕੇ, ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸੀ, ਲਾਇਸੈਂਸੀ ਸੀ, ਉਹਨਾਂ ਦਾ ਆਪਣਾ ਸੀ?
ਤਾਂ ਹਜੇ ਇਸ ਗੱਲ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ examine.
Thank you sir.
ਬਹੁਤ ਦੁੱਖ ਦੀ ਗੱਲ ਆ, ਸਾਡਾ ਇੱਕ ਸਾਥੀ ਚਲਿਆ ਗਿਆ।
ਪਤਾ ਕੀ ਲੱਗਿਆ ਤੁਹਾਨੂੰ ਕਿ ਕਿਉਂ ਹੋਈ ਇਹ ਘਟਨਾ?
ਅਜੇ ਤੱਕ ਕੋਈ ਖਬਰ ਨਹੀਂ, ਅੰਦਰ ਜਾ ਕੇ ਮੈਂ ਗੱਲ ਕਲੀਅਰ ਕਰੂੰਗਾ, ਫਿਰ ਹੀ ਪਤਾ ਲੱਗੂਗਾ। ਬਹੁਤ ਬਹੁਤ ਮਾੜੀ ਗੱਲ ਹੋ ਗਈ।
ਹਾਂ, ਜਾ ਲੈਣ।
ਇਦੋਂ ਵੱਡੀ ਕੋਈ ਦੁੱਖ ਦੀ ਖਬਰ ਨਹੀਂ, ਸਾਡਾ ਇੱਕ ਭਰਾਵਾਂ ਵਰਗਾ ਦੋਸਤ ਚਲਿਆ ਗਿਆ।
ਆ ਕੇ ਕਰ ਲੈਂਦੇ।
ਮੱਤੀ ਮੈਂ
ਆ ਕੇ ਕਰ ਲੈਂਦੇ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।